ਅੱਜ ਦੀ ਵਿਸ਼ੇਸ਼ ਤੇ ਵੱਡੀ ਖਬਰ, ਕੱਲ ਹੋਈਆਂ ਕੈਨੇਡਾ ਦੀਆਂ ਸਨੈਪ ਇਲੈਕਸ਼ਨ ਦੇ ਵਿੱਚ ਲਿਬਰਲ ਲਾਈਕਲੀ ਚੌਥੀ ਵਾਰੀ ਆਪਣੀ ਸਰਕਾਰ ਫਾਰਮ ਕਰੇਗੀ। ਹਾਲ ਦੀ ਘੜੀ ਲੱਗਦਾ ਹੈ ਕਿ ਲਿਬਰਲ ਆਪਣੀ ਮਿਨੋਰਟੀ ਸਰਕਾਰ ਬਣਾਏਗੀ। 168 ਸੀਟਾਂ ਟੋਟਲ ਉਹਨਾਂ ਦੇ ਵਿੱਚ ਹਾਲ ਦੀ ਘੜੀ ਝੋਲੀ 'ਚ ਪੈਂਦੀਆਂ ਨਜ਼ਰ ਆਉਂਦੀਆਂ ਨੇ, ਜਿਨ੍ਹਾਂ ਤੇ 146 ਤੇ ਉਹ ਜਿੱਤ ਚੁੱਕੇ ਨੇ, 22 ਸੀਟਾਂ ਹਾਲ ਦੀ ਘੜੀ ਅੱਗੇ ਨੇ। ਇਲੈਕਸ਼ਨ ਕੈਨੇਡਾ ਨੇ ਹਾਲ ਦੀ ਘੜੀ ਕਾਊਂਟਿੰਗ ਤੇ ਜਿਹੜੀ ਆ ਪੌਜ਼ ਲਾਈ ਹੋਈ ਆ। ਕਾਫੀ ਸਾਰੀਆਂ ਸੀਟਾਂ ਦੇ ਉੱਪਰ ਅਜੇ ਕਾਂਟੇ ਦੀ ਟੱਕਰ ਆ। 9:30 ਵਜੇ ਦੁਬਾਰਾ ਕਾਊਂਟਿੰਗ ਸ਼ੁਰੂ ਹੋਏਗੀ। ਜਿਹੜੇ ਪੈਂਡਿੰਗ ਰਿਜ਼ਲਟਸ ਨੇ, ਉਹਨਾਂ ਦੇ ਜਿਹੜੇ ਰੁਝਾਨ ਨੇ, ਰਿਜ਼ਲਟ ਆ, 9:30 ਤੋਂ ਬਾਅਦ ਆਉਣੇ ਸ਼ੁਰੂ ਹੋ ਜਾਏਗੀ। ਦੂਸਰੇ ਬੰਨੇ ਦੂਜੀ ਵੱਡੀ ਪਾਰਟੀ ਕੰਜ਼ਰਵੇਟਿਵ ਪਾਰਟੀ, ਜਿਹਦੇ ਲੀਡਰ ਪੀਅਰ ਪੋਲੀਵਰ ਸਨ, ਜਿਹੜੇ ਖੁਦ ਆਪ ਦੀ ਸੀਟ ਵੀ ਹਾਰ ਗਿਆ, ਉਹਨਾਂ ਦੇ ਹਿੱਸੇ 146 ਸੀਟਸ ਜਿਹੜੀਆਂ ਨੇ, ਆਪਣੇ 128 ਸੀਟਸ ਜਿਹੜੀਆਂ ਨੇ ਟੋਟਲ ਨੇ, 144 ਟੋਟਲ ਸੀਟਸ ਨੇ, ਜਿਹਦੇ ਵਿੱਚੋਂ 16 ਦੇ ਉੱਪਰ ਉਹਨਾਂ ਦੀ ਜਿਹੜੀ ਬੜ੍ਹਤ ਹੈ, 128 ਉਹਨਾਂ ਦੇ ਹਿੱਸੇ ਜਿਹੜੀਆਂ ਪੈ ਚੁੱਕੀਆਂ ਨੇ। ਬਾਕੀ ਜਿਹੜੀ ਡਿਟੇਲ ਆ, ਉਹ ਤੁਹਾਡੇ ਨਾਲ ਨਾਲੋਂ ਨਾਲ ਅਸੀਂ ਸਾਂਝੀ ਕਰ ਦਿੰਦੇ ਆ, ਬਟ ਇਸ ਵਕਤ ਜਿਹੜਾ ਕਰੰਟ ਚੱਲ ਰਿਹਾ ਹੈ, ਉਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹ ਰਿਹਾ, ਕਿਉਂਕਿ ਮੈਂ ਚਾਹੁੰਦਾ ਕਿ ਕੋਈ ਚੇਂਜ ਨਾ ਹੋਇਆ ਹੋਵੇ। 168 ਲਿਬਰਲ, 144 ਕੰਜ਼ਰਵੇਟਿਵ ਪਾਰਟੀ, ਬਲਾਕ ਕੁਬੈਕ ਜਿਹੜੀ ਕਿ ਖੇਤਰੀ ਪਾਰਟੀ ਹੈ 23 ਸੀਟਸ, ਐਨਡੀਪੀ ਕੋਲ ਸਿਰਫ 7 ਸੀਟਸ ਨੇ। ਗ੍ਰੀਨ ਪਾਰਟੀ ਤੋਂ ਐਲਿਜ਼ਾਬੇਥ ਮੇ ਇੱਕੋ ਇੱਕ ਆਪਣੀ ਸੀਟ ਜਿੱਤ ਕੇ ਪਾਰਟੀ ਪ੍ਰਧਾਨ ਜਿਹੜੇ ਨੇ ਉਹ ਕਾਮਯਾਬ ਰਹੇ ਨੇ। ਦੱਸਣਾ ਚਾਹ ਰਿਹਾ ਕਿ ਐਨਡੀਪੀ ਨੂੰ 12 ਸੀਟਾਂ ਚਾਹੀਦੀਆਂ ਸੀ ਪਾਰਟੀ ਸਟੇਟਸ ਬਣਾ ਕੇ ਰੱਖਣ ਲਈ, ਸਿਰਫ 7 ਸੀਟਸ ਮਿਲੀਆਂ ਨੇ। ਐਨਡੀਪੀ ਅਫੀਸ਼ੀਅਲ ਪਾਰਟੀ ਦਾ ਸਟੇਟਸ ਕੈਨੇਡਾ 'ਚ ਗਵਾ ਚੁੱਕੀ ਆ। ਐਨਡੀਪੀ ਦੇ ਲੀਡਰ ਜਗਮੀਤ ਸਿੰਘ ਜਿਹੜੇ ਆ, ਆਪਣੀ ਬਰਨਬੀ ਸੈਂਟਰ ਵਾਲੀ ਸੀਟ ਜਿਹੜੀ ਆ ਹਾਰ ਗਿਆ। ਈਵਨ ਕਿ ਉਹ ਪਹਿਲੇ ਨਹੀਂ, ਦੂਜੇ ਨਹੀਂ, ਤੀਜੇ ਨੰਬਰ ਤੇ ਉਹ ਆਇਆ ਔਰ ਉਹਨਾਂ ਨੇ ਫੌਰਨ ਕੱਲ ਰਾਤੀ ਸਟੈਪ ਡਾਊਨ ਕਰਨ ਦੀ ਅਨਾਉਂਸਮੈਂਟ ਕਰ ਦਿੱਤੀ ਆ। ਉਹਨਾਂ ਨੇ ਕਿਹਾ ਆ ਕਿ ਮੈਂ ਜਦੋਂ ਪਾਰਟੀ ਜਿੰਨੇ ਚਿਰ ਤੱਕ ਇੰਟਰਮ ਲੀਡਰ ਬਣਾਉਂਦੀ ਆ, ਉਨੇ ਚਿਰ ਤੱਕ ਮੈਂ ਪਾਰਟੀ ਲੀਡਰ ਬਣਿਆ ਰਹਾਂਗਾ, ਉਸ ਤੋਂ ਬਾਅਦ ਮੈਂ ਪਾਰਟੀ ਸਟੈਪ ਡਾਊਨ ਕਰ ਦਵਾਂਗਾ as a party leader. Same ਜਿਹੜਾ ਉਹ ਪ੍ਰਧਾਨ ਮੰਤਰੀ ਸੀ ਉਸ ਟਾਈਮ ਮਿਸਟਰ ਜਸਟਿਨ ਟਰੂਡੋ ਨੇ ਅਨਾਉਂਸਮੈਂਟ ਕੀਤੀ ਸੀ। ਸੇਮ ਇਹ ਪ੍ਰੋਟੋਕਾਲ ਐਨਡੀਪੀ ਵੀ ਮੇਰਾ ਖਿਆਲ ਫਾਲੋ ਕਰੇਗੀ ਤੇ ਮਿਸਟਰ ਮਾਰਕ ਕਾਰਨੀ ਦੇ ਪ੍ਰਧਾਨ ਬਣਨ ਤੱਕ, ਲੀਡਰ ਬਣਨ ਤੱਕ ਜਸਟਿਨ ਟਰੂਡੋ ਪਾਰਟੀ ਦੇ ਪ੍ਰਧਾਨ ਜਿਹੜੇ ਆ ਉਹ ਬਣੇ ਰਹੇ ਸੀਗੇ। ਹੁਣ ਆਪਾਂ ਅਗਲੀ ਖਬਰ ਵੱਲ ਝਾਤ ਮਾਰਦੇ ਹਾਂ। ਪਹਿਲਾਂ ਗੱਲ ਕਰਦੇ ਹਾਂ ਚਾਰੇ ਪੰਜੇ ਵੱਡੇ ਲੀਡਰਾਂ ਚੋਂ ਕੌਣ ਜਿੱਤਿਆ, ਕੌਣ ਹਾਰਿਆ। ਦੱਸਣਾ ਚਾਹ ਰਹੇ ਹਾਂ ਕਿ ਨਵੇਂ ਬਣੇ, ਤਾਜ਼ਾ ਬਣੇ, ਕੈਨੇਡਾ ਦੇ ਸਿਰਫ 9 ਦਿਨ ਰਹੇ ਪ੍ਰਧਾਨ ਮੰਤਰੀ ਮਿਸਟਰ ਮਾਰਕ ਕਾਰਨੀ, ਜਿਹੜੇ ਇੱਕ ਬੈਂਕਰ ਸਨ, ਸਿਆਸਤ ਦੇ ਵਿੱਚ ਨਵੇਂ-ਨਵੇਂ ਐਂਟਰ ਕੀਤੇ। ਉਹਨਾਂ ਨੇ, ਹਾਲਾਂਕਿ ਉਹ ਐਡਮਿੰਟਨ ਏਰੀਆ ਨੂੰ ਬਿਲੋਂਗ ਕਰਦੇ ਸੀ, ਪਰ ਉਹਨਾਂ ਨੇ ਨੈਪਨੀ ਸੀਟ ਜਿਹੜੀ ਆ, ਜਿਹੜੀ ਖਾਲੀ ਹੋਈ ਸੀਗੀ ਚੰਦਰਾ ਆਰਿਆ ਨੂੰ ਡਿਸਕੁਆਲੀਫਾਈ ਕਰਨ ਤੋਂ ਬਾਅਦ, ਉੱਥੋਂ ਉਹਨਾਂ ਨੇ ਇਲੈਕਸ਼ਨ ਲੜੀ ਔਰ ਵੱਡੀ ਜਿਹੜਾ ਮੈਂਡੇਟ ਲੈ ਕੇ ਉੱਥੋਂ ਜਿੱਤ ਗਏ ਨੇ ਮਿਸਟਰ ਮਾਰਕ ਕਾਰਨੀ। ਦੂਸਰੇ ਨੰਬਰ ਤੇ ਲਗਾਤਾਰ 20 ਸਾਲ ਸੀਟ ਹੋਲਡ ਕੀਤੀ ਸੀ ਕਾਰਲਟਨ ਆਟਵਾ ਏਰੀਆ, ਕੰਜ਼ਰਵੇਟਿਵ ਪਾਰਟੀ ਦੇ ਲੀਡਰ ਮਿਸਟਰ ਪੀਅਰ ਪੋਲੀਅਵ ਨੇ, ਉਹ ਕੱਲ ਆਪਣੀ ਸੀਟ ਰਾਤੀ ਜਿਹੜੀ ਅਪਰੋਕਸੀਮੇਟਲੀ 2000 ਦੇ ਫਰਕ ਦੇ ਨਾਲ ਹਾਰ ਗਏ ਨੇ ਔਰ ਉਹਨਾਂ ਨੇ ਸੰਕੇਤ ਦਿੱਤਾ ਕਿ ਉਹ ਪਾਰਟੀ ਲੀਡਰ ਬਣੇ ਰਹਿਣਗੇ। ਪੀਅਰ ਪੋਲੀਵਰ ਨੇ ਸੰਕੇਤ ਦਿੱਤਾ, ਇਹ ਹੁਣ ਪਾਰਟੀ ਦੇਖੇਗੀ ਕਿ ਉਹਨਾਂ ਨੂੰ ਪਾਰਟੀ ਲੀਡਰ ਦੇ ਤੌਰ ਤੇ ਬਣਾ ਕੇ ਰੱਖਣਾ ਹੈ ਕਿ ਉਹਨਾਂ ਨੂੰ ਪ੍ਰੈਸ਼ਰ ਪਾਉਣਾ ਕਿ ਤੁਸੀਂ ਸਟੈਪ ਡਾਊਨ ਕਰ ਦਿਓ। ਆਉਣ ਵਾਲਾ ਸਮਾਂ ਦੱਸੇਗਾ, ਪਰ ਉਹ ਆਪੋਜੀਸ਼ਨ ਲੀਡਰ ਨਹੀਂ ਰਹਿਣਗੇ ਕਿਉਂਕਿ ਹਾਊਸ ਆਫ ਕਾਮਨ ਜਾਣ ਲਈ ਉਹਨਾਂ ਨੂੰ ਜਿੱਤਣਾ ਜ਼ਰੂਰੀ ਸੀ, ਪਰ ਉਹ ਪਾਰਟੀ ਐਜ਼ ਐਮਪੀ ਆਪਣੀ ਸੀਟ ਜਿਹੜੀ ਆ ਉਹ ਹਾਰ ਗਏ ਨੇ। ਤੀਸਰੀ ਗੱਲ ਕਰਦੇ ਆ ਜਗਮੀਤ ਸਿੰਘ ਦੀ, ਆਲਰੇਡੀ ਦੱਸ ਚੁੱਕਾ, ਜਗਮੀਤ ਸਿੰਘ ਬਰਨਬੀ ਸੈਂਟਰ ਦੀ ਆਪਣੀ ਸੀਟ ਹਾਰ ਚੁੱਕੇ ਨੇ, ਦੂਜੇ ਨਹੀਂ ਤੀਜੇ ਨੰਬਰ ਤੇ ਆਏ ਨੇ। ਚੌਥੇ ਨੰਬਰ ਤੇ ਗੱਲ ਕਰਦੇ ਆ ਆਪਾਂ ਬਲਾਕ ਬਕ, ਜਿਨ੍ਹਾਂ ਨੇ ਕਿ 23 ਸੀਟਾਂ ਲਈਆਂ ਨੇ, ਵੱਡੀ ਉਹਨਾਂ ਨੇ 12 ਸੀਟਾਂ ਲੂਜ਼ ਕਰ ਚੁੱਕੇ ਨੇ। ਪਿਛਲੀ ਖੇਤਰੀ ਪਾਰਟੀ ਆ, ਮਿਸਟਰ ਬਲੈਂਚੇ ਆਪਣੀ ਸੀਟ ਰਿਟੇਨ ਕਰ ਗਏ ਨੇ, ਪਹਿਲੇ ਵਾਰੀ ਦੁਬਾਰਾ ਐਮਪੀ ਬਣਨ ਦੇ ਵਿੱਚ ਕਾਮਯਾਬ ਰਹੇ ਨੇ। ਉਸ ਤੋਂ ਬਾਅਦ ਬਾਤ ਕਰਦੇ ਹਾਂ ਆਪਾਂ ਮੈਕਸਿਮ ਬਰਨੀਅਰ, ਜਿਹੜੇ ਕਿ ਪੀਪੀ ਪਾਰਟੀ ਦੇ ਲੀਡਰ ਸਨ, ਪੀਪਲਸ ਪਾਰਟੀ ਦੇ, ਉਹ ਆਪਣੀ ਸੀਟ ਹਾਰ ਗਏ ਨੇ। ਪੀਪਲ ਪਾਰਟੀ ਦਾ ਪਹਿਲਾਂ ਵੀ ਕੋਈ ਬਹੁਤਾ ਵੱਡਾ ਸੰਕੇਤ ਆਧਾਰ ਨਹੀਂ ਸੀ। ਗ੍ਰੀਨ ਪਾਰਟੀ ਦੀ ਲੀਡਰ ਐਲਿਜ਼ਾਬੈਥ ਮੇ ਬੀਸੀ ਤੋਂ, ਸੈਂਸ ਬੀਸੀ ਤੋਂ ਆਪਣੀ ਸੀਟ ਜਿੱਤਣ ਚ ਫਿਰ ਉਹ ਕਾਮਯਾਬ ਰਹੇ ਨੇ। ਹੁਣ ਗੱਲ ਕਰਦੇ ਹਾਂ ਪੋਲ ਪ੍ਰੋਜੈਕਸ਼ਨ ਦੀ। ਪੋਲ ਪ੍ਰੋਜੈਕਸ਼ਨ ਜਿਹੜੇ ਆਪਾਂ ਲਗਾਤਾਰ ਤੁਹਾਡੇ ਨਾਲ 8 ਦਲ ਪੋਸਟਰ ਜਿਹੜੇ ਸਾਂਝੇ ਕਰਦੇ ਹਾਂ, ਉਹ Atlantic Canada, prairie states, Atlantic Canada ਦੇ ਵਿੱਚ ਕਰ ਸਕਦੇ ਹਾਂ ਆਪਾਂ ਗੱਲ New Brunswick, Nova Scotia, Prince Edward Island, ਇਹ ਚਾਰ ਸੂਬੇ ਜਿਹੜੇ ਸੀ, ਇੱਥੇ ਜੋ ਪੋਲ ਪ੍ਰੋਜੈਕਸ਼ਨ ਸੀ ਉਹਦੇ ਵਿੱਚ ਲਿਬਰਲ ਨੂੰ ਵੱਡਾ ਮੈਂਡੇਟ ਮਿਲਿਆ। ਲਿਬਰਲ ਉੱਥੋਂ ਆਪਣੀਆਂ 25 ਸੀਟਾਂ ਜਿਹੜੀਆਂ ਉਹ ਜਿੱਤ ਗਈ ਨੇ। ਦੂਜੇ ਬੰਨੇ ਜਿਹੜੇ ਪ੍ਰੇਰੀ ਸੂਬੇ ਸੀਗੇ, ਜਿਹਦੇ ਵਿੱਚ ਸਸਕੈਚੁਅਨ, ਅਲਬਰਟਾ ਤੇ ਮੈਨੀਟੋਬਾ, ਉੱਥੇ ਕੰਜ਼ਰਵੇਟਿਵ ਦਾ ਗੜ੍ਹ ਸੀ। ਕੰਜ਼ਰਵੇਟਿਵ ਉੱਥੇ ਆਪਣਾ ਵੱਡਾ ਮੈਂਡੇਟ ਲੈਣ ਦੇ ਵਿੱਚ ਕਾਮਯਾਬ ਰਹੀ ਆ। 100 ਸੀਟਾਂ, 22 ਸੀਟਾਂ ਅੰਟਾਰੀਓ ਦੀਆਂ ਉਸਨੇ ਭੰਬਲ ਭੂਸਾ ਬਣਾ ਕੇ ਰੱਖਿਆ। 905 ਦੇ ਵਿੱਚ ਕੰਜ਼ਰਵੇਟਿਵ ਲਿਬਰਲ ਦਾ ਗੜ੍ਹ ਤੋੜਨ ਦੇ ਵਿੱਚ ਕਾਮਯਾਬ ਰਹੀ। ਬਰੈਂਪਟਨ ਦੀਆਂ 6 ਸੀਟਾਂ ਸੀ, ਪਹਿਲਾਂ 5 ਸੀ, ਹੁਣ 6 ਹੋ ਗਈਆਂ। ਔਰ ਬਰੈਂਪਟਨ ਵੈਸਟ ਤੋਂ ਤਾਜੀ ਤਾਜੀ ਬਣੀ ਹੈਲਥ ਮਿਨਿਸਟਰ ਕਮਲ ਖੈਰਾ, ਉਹ ਜਿਹੜੀ ਆ ਉਹ ਆਪਣੀ ਕੰਜ਼ਰਵੇਟਿਵ ਦੇ ਆਪਣੇ ਨਿਕਟ ਵਿਰੋਧੀ ਜਿਹੜੇ ਆ ਉਹਨਾਂ ਤੋਂ ਹਾਰ ਗਏ ਨੇ। ਅਮਰਜੀਤ ਗਿੱਲ ਜਿਹੜੇ ਆ ਉਹ ਉਹਨਾਂ ਨੂੰ ਹਰਾਉਣ ਦੇ ਵਿੱਚ ਕਾਮਯਾਬ ਰਹੇ ਨੇ। ਬਾਕੀ ਪੰਜੇ ਸੀਟਾਂ Brampton East, Brampton West, Brampton South ਤੇ ਬਰੈਂਪਟਨ ਚਿੰਗੂਜੀ ਪਾਰਕ ਜਿਹੜੀ ਆ, ਥੋੜੇ ਥੋੜੇ ਮਾਰਜਨ ਦੇ ਉੱਪਰ ਕਾਂਟੇ ਦੀ ਟੱਕਰ ਦੇ ਨਾਲ ਲਿਬਰਲ ਆਪਣੀਆਂ ਸੀਟਾਂ ਰਿਟੇਨ ਕਰਨ ਦੇ ਵਿੱਚ ਕਾਮਯਾਬ ਰਹੀ ਆ। ਬਰੈਂਪਟਨ ਈਸਟ ਤੋਂ ਬੌਬ ਦੋਸਾਂਝ ਥੋੜੀ ਜਿਹੀਆਂ ਵੋਟਾਂ ਫਰਕ ਦੇ ਨਾਲ ਜਿਹੜੇ ਆ ਉਹ ਹਾਰ ਗਏ ਨੇ। ਉਹਨਾਂ ਨੂੰ ਜਿਹੜੇ ਸਿਟਿੰਗ ਐਮਪੀ ਨੇ ਉਹ ਹਰਾਉਣ ਦੇ ਵਿੱਚ ਕਾਮਯਾਬ ਰਹੇ ਨੇ ਮਨਿੰਦਰ ਸਿੱਧੂ। ਜੇ ਤੁਸੀਂ ਚਾਹੋ ਤਾਂ ਮੈਂ ਇਹਨਾਂ ਦਾ ਵੋਟਾਂ ਦਾ ਫਰਕ ਜਿਹੜਾ ਮੋਟਾ-ਮੋਟਾ ਦੱਸਣ ਚ ਕਾਮਯਾਬ ਰਹਾਂਗਾ। ਮਨਿੰਦਰ ਸਿੱਧੂ ਨੂੰ 23,350 ਵੋਟਾਂ ਪਈਆਂ, 48.5%। ਬੌਬ ਦੋਸਾਂਝ 21,533 ਵੋਟਾਂ ਲੈਣ ਚ ਕਾਮਯਾਬ ਰਹੇ ਨੇ, 44.7% ਵੋਟ ਉਹਨਾਂ ਨੂੰ ਮਿਲਿਆ। ਦੱਸਣਾ ਚਾਹ ਰਹੇ ਹਾਂ ਕਿ ਪੀਪੀਸੀ ਪਾਰਟੀ ਦੇ ਕੈਂਡੀਡੇਟ ਜੈਫ ਲਾਲ ਜਿਹੜੇ ਆ 2298 ਵੋਟ, 4.8% ਵੋਟ ਲੈ ਗਏ ਨੇ। ਜੈਫ ਲਾਲ ਇੱਕ ਖਾਸ ਕਮਿਊਨਿਟੀ ਦੀ ਜ਼ਿਆਦਾ ਵੋਟ ਲੈਣ ਦੇ ਵਿੱਚ ਹੀ ਕਾਮਯਾਬ ਰਹੇ ਨੇ। ਜੇ ਮਿਸਟਰ ਜੈਫ ਲਾਲ ਨਾ ਖਲੋਂਦੇ ਤੇ ਮਾਈਟ ਬੀ ਮਨਿੰਦਰ ਸਿੱਧੂ ਲਈ ਕਾਫੀ ਔਖਾ ਪੈਂਡਾ ਹੋਣਾ ਸੀਗਾ। ਹਰਮੀਤ ਸਿੰਘ ਐਨਡੀਪੀ 809 ਵੋਟਾਂ ਸਿਰਫ ਲਈਆਂ ਨੇ। ਐਨਡੀਪੀ ਆਪਣਾ ਕਾਫੀ ਵੱਡਾ ਨੁਕਸਾਨ ਜੀਟੀਏ ਦੇ ਵਿੱਚ ਕਰ ਚੁੱਕੀ ਆ। ਬਰੈਂਪਟਨ ਸੈਂਟਰ ਦੇ ਵਿੱਚ ਯੰਗ ਲੜਕੀ ਅਮਨਦੀਪ ਸੋਢੀ ਜਿਹੜੀ ਆ ਉਹ 18,491 ਵੋਟਾਂ ਦੇ ਨਾਲ ਜਿੱਤੀ ਆ। ਤਰਨ ਚਾਹਲ, ਜਿਨ੍ਹਾਂ ਦੀ ਕਿ ਕੈਂਪੇਨ ਕਾਫੀ ਸਟਰੋਂਗ ਦੱਸੀ ਜਾ ਰਹੀ ਸੀ, 18,315 ਵੋਟਾਂ, ਬਹੁਤ ਮਾਮੂਲੀ ਫਰਕ ਦੇ ਨਾਲ ਤਰਨ ਚਾਹਲ ਹਾਰ ਗਏ ਨੇ। ਬਰੈਂਪਟਨ ਚਿੰਗੂਜੀ ਪਾਰਕ ਦੇ ਵਿੱਚ ਸ਼ਫਕਤ ਅਲੀ, ਜਿਹਨਾਂ ਕਿ ਪਹਿਲਾਂ ਉਹਨਾਂ ਦੀ ਸੈਂਟਰ ਸੀਗੀ, ਇਹ ਨਵੀਂ ਸੀਟ ਬਣੀ ਹੈ, ਨਵੀਂ ਰਾਈਡਿੰਗ ਬਣੀ ਹੈ। ਬਰੈਂਪਟਨ ਦਾ ਵੋਟ ਬੈਂਕ ਵਧਣ ਤੋਂ ਬਾਅਦ 48.60 ਵੋਟਾਂ ਉਹਨਾਂ ਨੂੰ ਮਿਲੀਆਂ ਨੇ, 21,168 ਵੋਟਾਂ ਦੇ ਨਾਲ ਜਿੱਤ ਗਏ ਨੇ। ਟਿਮ ਇਕਬਾਲ ਜਿਹੜੇ 19,339 ਵੋਟਾਂ ਦੇ ਨਾਲ ਉਹਨਾਂ ਨੂੰ ਹਾਰ ਮਿਲੀ ਆ। ਆਲਮੋਸਟ 4% ਵੋਟ ਦਾ ਫਰਕ ਜਿਹੜਾ ਉਹਨਾਂ ਦਾ ਰਿਹਾ ਹੈ। ਬਰੈਂਪਟਨ ਨਾਰਥ ਕੈਲੇਡਨ ਦੇ ਵਿੱਚ ਰੂਬੀ ਸਹੋਤਾ ਹਾਰ ਗਏ ਨੇ, 48, ਸੌਰੀ, ਮਾਫੀ ਚਾਹੁੰਦਾ, ਰੂਬੀ ਸਹੋਤਾ ਜਿੱਤ ਗਏ ਨੇ 22,346 ਵੋਟਾਂ ਦੀ। ਅਜੇ ਵਿਕਟਰੀ ਵੈਸੇ ਅਨਾਉਂਸ ਨਹੀਂ ਕੀਤੀ ਗਈ, ਬਟ 48.8% ਵੋਟ ਉਹਨਾਂ ਨੂੰ ਮਿਲੀ ਆ। ਅਮਨਦੀਪ ਜੱਜ 21,809 ਵੋਟ ਲੈਣ ਚ ਕਾਮਯਾਬ ਰਹੇ ਨੇ, 47.6% ਵੋਟ ਇਹਨਾਂ ਨੂੰ ਮਿਲੀ ਆ। ਬਾਕੀ ਸੀਟਾਂ ਦਾ ਜੇ ਤੁਹਾਡਾ ਕੋਈ ਸਵਾਲ ਕੁਐਸਚਨ ਹੋਵੇ, ਤੁਸੀਂ ਸਾਨੂੰ ਪੁੱਛ ਸਕਦੇ ਹੋ ਤੇ ਅਸੀਂ ਤੁਹਾਡੇ ਨਾਲ ਇਹਦੇ ਬਾਰੇ ਜ਼ਰੂਰ ਗੱਲਬਾਤ ਕਰਾਂਗੇ। ਕੁਝ ਹੁਣ ਹੋਰ ਮੋਟੀ-ਮੋਟੀ ਜਾਣਕਾਰੀ, ਫਿਰ ਆਪਾਂ ਅੱਗੇ ਵਧਾਂਗੇ ਜੀ।
ਮੋਟੀ ਮੋਟੀ ਜਾਣਕਾਰੀ ਦੇ ਵਿੱਚ ਇਸ ਵਕਤ ਲਾਈਕਲੀ ਹੈ ਕਿ ਲਿਬਰਲ ਮਿਨੋਰਟੀ ਗਵਰਨਮੈਂਟ ਫਾਰਮ ਕਰੇਗੀ। ਚਾਰ ਸੀਟਾਂ ਦਾ ਫਰਕ ਹੈ, ਹੋ ਸਕਦਾ ਉਹ ਸੀਟਾਂ ਦਾ ਫਰਕ ਨਿਕਲ ਜਾਵੇ, might be Liberal majority, but ਅੱਜ ਇਹ ਵੀ ਪਿਕਚਰ ਜਿਹੜੀ ਹੈ ਕਲੀਅਰ ਹੋ ਜਾਏਗੀ। ਦੱਸ ਦਈਏ ਕਿ 343 ਟੋਟਲ ਰਾਈਡਿੰਗਸ ਨੇ ਕੈਨੇਡਾ 'ਚ, ਪਹਿਲਾਂ 338 ਸੀ, ਪੰਜ ਵੱਧ ਗਈਆਂ ਨੇ। 172 ਸੀਟਾਂ ਚਾਹੀਦੀਆਂ ਨੇ ਗਵਰਨਮੈਂਟ ਫਾਰਮ ਕਰਨ ਲਈ। ਲਿਬਰਲ ਦੇ ਹੱਕ 'ਚ ਇਸ ਵਕਤ 168 ਨਜ਼ਰ ਆ ਰਹੀਆਂ ਨੇ ਤੇ ਬਟ ਮਿਨੋਰਟੀ ਹੋਵੇ, ਮੈਜੋਰਟੀ ਹੋਵੇ, ਕੈਨੇਡਾ ਦੇ ਅਗਲੇ ਪ੍ਰਾਈਮ ਮਿਨਿਸਟਰ ਮਿਸਟਰ ਮਾਰਕ ਕਾਰਨੀ ਹੋਣਗੇ ਜੀ। ਔਰ ਆਪੋਜੀਸ਼ਨ ਲੀਡਰ ਕੌਣ ਹੋਣਗੇ, ਇਹ ਇੱਕ ਫੇਰ ਵੱਡਾ ਸਵਾਲ ਹੈ, ਕਿਉਂਕਿ ਕੰਜ਼ਰਵੇਟਿਵ ਜਿਹੜਾ ਕਿ ਵੱਡਾ ਮੈਂਡੇਟ ਲੈਣ 'ਚ ਕਾਮਯਾਬ ਰਹੀ ਆ, ਵੱਡਾ ਵੋਟ ਬੈਂਕ ਲੈਣ 'ਚ ਕਾਮਯਾਬ ਰਹੀ ਆ, ਬਟ ਉਹਨਾਂ ਦੇ ਲੀਡਰ ਮਿਸਟਰ ਪੀਅਰ ਪੋਲੀਵ ਜਿਹੜੇ ਨੇ ਉਹ ਆਪਣੀ ਸੀਟ ਹਾਰ ਗਏ ਨੇ ਕਾਰਲਟਨ ਦੀ। ਸੋ ਉਹਨਾਂ ਨੇ ਸੰਕੇਤ ਦਿੱਤਾ ਹੈ ਕਿ ਉਹ ਪਾਰਟੀ ਲੀਡਰ ਬਣੇ ਰਹਿਣਗੇ। ਆਉਣ ਵਾਲਾ ਸਮਾਂ ਦੱਸੇਗਾ ਪਾਰਟੀ ਉਹਨਾਂ ਨੂੰ ਰੱਖਦੀ ਆ ਕਿ ਉਹਨਾਂ ਨੂੰ ਰਿਮੂਵ ਕਰਦੀ ਆ। ਇਹਦੇ ਬਾਰੇ ਹੋਰ ਅਪਡੇਟ ਅਸੀਂ ਤੁਹਾਡੇ ਨਾਲ ਜਾਰੀ ਰੱਖਾਂਗੇ। ਆਪਣੀ ਵਿਕਟਰੀ ਸਪੀਚ ਦੇ ਵਿੱਚ ਮਿਸਟਰ ਕਾਰਨੀ ਨੇ ਕਿਹਾ ਹੈ ਕਿ ਮੈਂ ਕੈਨੇਡੀਅਨਸ ਦੇ ਲਈ ਫਾਈਟ ਕਰਾਂਗਾ। ਕੈਨੇਡਾ ਉਹਨਾਂ ਦੀ ਸਪੀਚ ਜਿਹੜੀ ਆ ਮੱਚ ਜਿਹੜੀ ਹੈ ਕੰਸੈਂਟਰੇਟ ਕੀਤੀ ਆ ਟੈਰਿਫ ਨੂੰ ਤੇ ਅਮਰੀਕਾ ਨੂੰ। ਦੂਜੇ ਬੰਨੇ ਮਿਸਟਰ ਪੋਲੀਵਰ ਜਿਹੜੇ ਕਿ ਆਪਣੀ ਸੀਟ ਹਾਰ ਗਏ ਨੇ, ਉਹਨਾਂ ਨੇ ਕਿਹਾ ਹੈ ਕਿ ਸਾਨੂੰ ਵੱਡਾ ਮੈਂਡੇਟ ਮਿਲਿਆ ਹੈ, ਬਟ ਕੈਨੇਡਾ ਦੇ ਵਿੱਚ ਕੰਜ਼ਰਵੇਟਿਵ ਲਈ ਸਰਕਾਰ ਬਣਾਉਣ ਲਈ ਅਜੇ ਹੋਰ ਟਾਈਮ ਲੱਗੇਗਾ। ਇਦਾਂ ਦੇ ਕੁਝ ਉਹਨਾਂ ਨੇ ਗੱਲਾਂ ਕਹੀਆਂ ਨੇ। ਜਗਮੀਤ ਸਿੰਘ ਕਾਫੀ ਕੱਲ ਭਾਵੁਕ ਨਜ਼ਰ ਆਏ ਨੇ। ਆਪਣੀ ਇਮੋਸ਼ਨਲ ਸਪੀਚ ਦੇ ਵਿੱਚ ਉਹਨਾਂ ਨੇ ਸਟੈਪ ਡਾਊਨ ਕਰਨ ਦੀ ਗੱਲ ਜਿਹੜੀ ਕਹੀ ਆ। ਕੁਝ ਹੋਰ ਖਬਰਾਂ ਦੇ ਵਿੱਚ ਮੈਂ ਤੁਹਾਡੇ ਨਾਲ ਝਾਤ ਮਾਰਾਂਗਾ। ਮੇਰੇ ਥੋੜੇ ਜਿਹੇ ਕਮਰਸ਼ੀਅਲ ਬਾਕੀ ਆ, ਉਹਨਾਂ ਨੂੰ ਮੈਂ ਲੈ ਲਵਾਂ ਤੇ ਮੇਰੇ ਨਾਲ।